Welcome ਕਰਦੇ ਹਾਂ ਜੀ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ।
ਮੈਡਮ, ਅੱਜ ਫਗਵਾੜਾ ਇਲਾਕੇ 'ਚ ਆਏ ਹੋ, ਖਲਵਾੜਾ ਪਿੰਡ ਦੇ, ਕਿੱਦਾਂ ਦਾ ਰਿਸਪੌਂਸ ਮਿਲਿਆ ਇੱਥੋਂ?
ਰਿਸਪੌਂਸ ਬਹੁਤ ਵਧੀਆ ਮਿਲਿਆ ਹੈ। ਮਤਲਬ ਇੱਕ ਛੋਟੀ ਜੀ ਮੀਟਿੰਗ ਸੋਚੀ ਸੀ ਕਿ ਹੋਏਗੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਸੋਚਿਆ ਕਿ ਸ਼ਾਇਦ ਲੋਕ ਬਾਹਰ ਨਾ ਆਣ, ਪਰ ਜਿਸ ਗਿਣਤੀ 'ਚ ਲੋਕ ਆਏ, ਮਤਲਬ ਦੇਖ ਕੇ ਬਹੁਤ ਹੈਰਾਨੀ ਹੋ ਰਹੀ ਹੈ ਕਿ ਇੰਨੀ ਧੁੱਪ 'ਚ ਵੀ ਲੋਕ ਬੈਠ ਵੀ ਰਹੇ ਹੈ ਤੇ ਸੁਣਨ ਨੂੰ ਵੀ ਤਿਆਰ ਹੈ, ਤੇ ਲੋਕ ਆਪਣਾ ਦਿਲ ਬਣਾ ਚੁੱਕੇ ਹੈ ਕਿ ਇਸ ਵਾਰ ਉਹਨਾਂ ਨੇ ਕਾਂਗਰਸ ਦੀ ਸਰਕਾਰ ਲੈ ਕੇ ਆਣੀ ਹੈ।
ਮੈਡਮ, ਕਿਉਂ ਮੋਹ ਭੰਗ ਹੋਈ ਜਾਂਦਾ ਲੀਡਰਾਂ ਦਾ ਇੱਕ ਦੂਸਰੀ ਪਾਰਟੀ ਤੋਂ ਜਲਦੀ ਜਲਦੀ ਕਿਉਂ ਮੋਹ ਭੰਗ ਹੁੰਦਾ? ਲੋਕ ਸਭਾ ਦੀਆਂ ਚੋਣਾਂ ਆਮ ਆਦਮੀ ਪਾਰਟੀ ਤੋਂ ਲੜੇ ਔਰ ਰਾਜਕੁਮਾਰ ਚੱਬੇਵਾਲ ਜੀ ਕਾਂਗਰਸ ਤੋਂ ਆਮ ਆਦਮੀ 'ਚ ਚਲੇ ਗਏ, ਤੁਸੀਂ ਆਮ ਆਦਮੀ 'ਚੋਂ ਕਾਂਗਰਸ 'ਚ ਆ ਗਏ, ਕਾਰਨ ਕੀ ਹੈ?
ਮੈਂ ਆਮ ਆਦਮੀ ਅ, ਪਾਰਟੀ ਛੱਡ ਕੇ ਅੱਜ ਦੀ ਨਹੀਂ ਆਈ ਹੋਈ। ਮੈਂ ਆਮ ਆਦਮੀ ਪਾਰਟੀ ਦੋ ਹਜ਼ਾਰ ਪੰਦਰਾਂ ਛੱਡਤੀ ਸੀ ਤੇ ਅ, ਸੋਲਾਂ ਸਟਾਰਟਿੰਗ ਦੇ ਵਿੱਚ ਮੈਂ ਕਾਂਗਰਸ ਜੁਆਇਨ ਕਰ ਲਈ ਸੀ, ਤੇ ਕੋਈ ਮੈਂ ਅੱਜ ਦੀ ਨਹੀਂ ਆਈ ਹੋਈ। ਹੁਣ ਤਾਂ ਮੈਂ ਕੰਪਲੀਟਲੀ ਕਾਂਗਰਸ ਵਾਲੀ ਹਾਂ, ਤੇ ਇਦਾਂ ਨਹੀਂ ਤੁਸੀਂ ਕਹਿ ਸਕਦੇ ਕਿ ਛੱਡ ਕੇ ਇੱਥੇ ਮੈਂ ਟਿਕਟ ਲਈ ਹੈ ਜਾਂ ਇੱਥੇ ਆਈ ਹਾਂ ਮੈਂ। ਤੇ ਜੋ ਰਾਜਕੁਮਾਰ ਜੀ ਗਏ ਆ, ਉਹਨਾਂ ਦਾ ਉਹਨਾਂ ਨੂੰ ਪਤਾ ਹੋਏਗਾ ਕਿ ਕਿਉਂ ਗਏ ਆ।
ਕਈ ਵੱਡੇ ਚਿਹਰੇ ਕਾਂਗਰਸ ਦੇ ਗਾਇਬ ਨੇ ਚੋਣ ਪ੍ਰਚਾਰ ਦੇ ਵਿੱਚ। ਹੁਸ਼ਿਆਰਪੁਰ ਤੋਂ ਕੇਂਦਰੀ ਮੰਤਰੀ ਸਾਬਕਾ ਮੈਡਮ ਸੰਤੋਸ਼ ਚੌਧਰੀ, ਉਹ ਕਿਉਂ ਨਹੀਂ ਚੱਲ ਪਾ ਰਹੇ ਤੁਹਾਡੇ ਨਾਲ? ਕੀ ਨਾਰਾਜ਼ਗੀ ਕੀ ਹੈ?
ਕੋਈ ਵੀ ਨਾਰਾਜ਼ਗੀ ਨਹੀਂ ਹੈ। ਤੁਸੀਂ ਉਹਨਾਂ ਨੂੰ ਫੋਨ ਕਰਕੇ ਪੁੱਛ ਲਓ ਜੇ ਉਹਨਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਕੋਈ ਨਾਰਾਜ਼ਗੀ ਹੈ। ਉਹਨਾਂ ਦੇ ਵੋਲੰਟੀਅਰ ਸਾਰੇ ਕੰਮ ਕਰ ਰਹੇ ਨੇ, ਜਿਹੜੇ ਉਹਨਾਂ ਨਾਲ ਹੋ ਸਕਦਾ ਹੈ ਕਿ ਕਿਸੇ ਰੀਜ਼ਨ ਨਾਲ ਉਹ ਆਪ ਨਹੀਂ ਆ ਸਕ ਰਹੇ ਆ, ਬਟ ਜਿੰਨੇ ਉਹਨਾਂ ਦੇ ਵਰਕਰ ਸੀ ਉਹ ਅੱਜ ਸਾਰੇ ਫੀਲਡ ਤੇ ਕੰਮ ਕਰ ਰਹੇ ਆ।
ਇਹ ਤੁਹਾਡੇ ਵੱਲੋਂ ਕੋਸ਼ਿਸ਼ ਨਹੀਂ ਕੀਤੀ ਗਈ ਉਹਨਾਂ ਨੂੰ ਮਨਾਉਣ ਦੀ?
ਮੈਂ ਉਹਨਾਂ ਦੇ ਘਰ ਵੀ ਜਾ ਕੇ ਆਈ ਹਾਂ। ਤੁਸੀਂ ਇਹ ਕਿੱਦਾਂ ਕਹਿ ਸਕਦੇ ਹੋ ਕਿ ਕੋਸ਼ਿਸ਼ ਨਹੀਂ ਕੀਤੀ ਗਈ ਮੇਰੇ ਵੱਲੋਂ ਉਹਨਾਂ ਨੂੰ ਮਨਾਉਣ ਦੀ?
ਨਹੀਂ, ਉਹ ਦਿਖਾਈ ਨਹੀਂ ਦੇ ਰਹੇ ਨਾ ਤੁਹਾਡੇ ਨਾਲ।
ਉਹ ਕੁਝ ਵੀ ਹੋ ਸਕਦਾ ਹੈ, ਕੁਝ ਰੀਜ਼ਨ ਹੋ ਸਕਦੇ ਨੇ, ਕਿਤੇ ਬਿਜ਼ੀ ਹੋ ਸਕਦੇ, ਹੋ ਸਕਦਾ ਕੋਈ ਹੋਰ ਕੰਮ, ਕੋਈ ਹੋਰ ਡਿਊਟੀ ਹੋ ਸਕਦਾ ਪਾਰਟੀ ਨੇ ਉਹਨਾਂ ਨੂੰ ਦਿੱਤੀ ਹੋਏ।
ਵੋਟਰਾਂ ਨੂੰ ਕੀ ਸੁਨੇਹਾ ਦੇ ਰਹੇ ਹੋ?
ਇਹੀ ਸੁਨੇਹਾ ਦੇ ਰਹੇ ਹਾਂ ਕਿ ਇੱਕ ਵਾਰੀ ਫੇਰ ਕਾਂਗਰਸ ਦਾ ਅ, ਦੇਸ਼ ਦੇ ਵਿੱਚ ਵਾਪਸ ਆਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕਾਂਗਰਸ ਹੀ ਲੋਕਾਂ ਦੇ ਬਾਰੇ ਸੋਚਦੀ ਹੈ, ਲੋਕਾਂ ਦੀ ਪਾਰਟੀ ਹੈ। ਤੇ ਇਨ ਸ਼ਾਰਟ ਇਹੀ ਕਵਾਂਗੀ ਕਿ ਕਾਂਗਰਸ ਦਾ ਦੇਸ਼ 'ਚ ਆਉਣਾ ਉਨਾ ਜ਼ਿਆਦਾ ਜ਼ਰੂਰੀ ਹੈ ਜਿੰਨਾ ਕਰੋਨਾ ਦਾ ਇੱਥੋਂ ਜਾਣਾ ਜ਼ਰੂਰੀ ਸੀ।
Thank you.
ਸਾਡੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਦੇ ਰਹਿਣ ਲਈ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਫਿਰ ਨਾਲ ਹੀ ਲੱਗੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾਓ, ਤਾਂ ਜੋ ਸਾਡੀਆਂ ਅਗਲੀਆਂ ਨਵੀਆਂ ਅਪਲੋਡ ਕੀਤੀਆਂ ਜਾਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਡੀਓ ਨੂੰ ਲਾਈਕ ਵੀ ਕਰੋ ਤੇ ਸ਼ੇਅਰ ਵੀ ਕਰੋ। ਧੰਨਵਾਦ।